ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਜ਼ਿਲ੍ਹਾ ਖੰਨਾ
punjab ਦੇ ਲੋਕਾਂ ਨੂੰ ਸਿਹਤਮੰਦ ਬਣਾਉਣ ਦੇ ਮਕਸਦ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ punjab ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਲਗਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਨੇ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਹੁਣ ਤੱਕ ਉਨੱਤੀ ਸੌ ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਅੱਸੀ ਹਜ਼ਾਰ ਤੋਂ ਵੱਧ ਲੋਕ ਲਾਭ ਲੈ ਰਹੇ ਨੇ।
ਮੈਨੂੰ ਖੁਦ ਬੀਪੀ ਦੀ ਪ੍ਰੋਬਲਮ ਰਹੀ, ਗੈਸ ਦੀ ਪ੍ਰੋਬਲਮ ਰਹੀ। ਮੈਨੂੰ ਯੋਗਸ਼ਾਲਾ 'ਚ ਆਉਣ ਤੋਂ ਬਾਅਦ, ਇੱਕ ਸਾਲ ਤੋਂ ਐਕਸਰਸਾਈਜ਼ ਕਰਨ ਤੋਂ ਬਾਅਦ, ਯੋਗਸ਼ਾਲਾ ਸੀਐਮ ਸਾਹਿਬ ਦੀ ਯੋਗਸ਼ਾਲਾ ਦੇ ਵਿੱਚ ਆਉਣ ਤੋਂ ਬਾਅਦ ਮੈਨੂੰ ਰੈਗੂਲਰ ਮੇਰੀ ਗੈਸ ਦੀ ਪ੍ਰੋਬਲਮ, ਮੇਰੀ ਬੀਪੀ ਦੀ ਪ੍ਰੋਬਲਮ ਬਿਲਕੁਲ ਸੋਰਟ ਆਊਟ ਹੋ ਚੁੱਕੀ ਹੈ ਜੀ। ਪਹਿਲਾਂ ਮੇਰਾ ਬੀਪੀ ਇੱਕ ਸੌ ਅੱਸੀ, ਇੱਕ ਸੌ ਰਹਿੰਦਾ ਸੀ, ਹੁਣ ਇੱਕ ਸੌ ਵੀਹ ਅੱਸੀ ਨਾਰਮਲ ਰਹਿੰਦਾ ਜੀ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ ਦੋ ਕੁ ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ, ਮੇਰਾ weight reduce ਵੀ ਹੋਇਆ, ਇੰਚ ਲੋਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਹ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ 'ਚ ਮੁਫਤ ਸੀਐਮ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਤ ਹੋ ਰਹੀ ਹੈ।
ਪੁਲਿਸ ਵਾਲਾ ਜਿਹੜਾ punjab ਨੂੰ ਨਸ਼ਾ ਮੁਕਤ ਜਿਹੜੀ ਵੱਡਾ ਉਪਰਾਲਾ ਕੀਤਾ ਗਿਆ, ਯਾਨੀ ਕਿ ਸਮਰਾਲੇ ਵਿਖੇ ਦੋ ਦਿਨਾਂ ਦਾ ਫੁੱਟਬਾਲ ਮੈਚ ਕਰਾ ਕੇ ਉਹਨਾਂ ਨੌਜਵਾਨ ਯੁਵਾਵਾਂ ਤੇ ਲੜਕੀਆਂ ਨੂੰ ਨਸ਼ਾ ਮੁਕਤ ਕਰਨ ਵਾਸਤੇ, ਯਾਨੀ punjab ਨੂੰ ਨਸ਼ਾ ਮੁਕਤ ਕਰਨ ਬੜੀ ਵੱਡਾ ਉਪਰਾਲਾ ਕੀਤਾ ਗਿਆ। ਕਿਤੇ ਨਾ ਕਿਤੇ ਐਸਐਸਪੀ ਖੰਨਾ ਅਮਨੀਤ ਕੋਂਡਲ ਦਾ ਬਹੁਤ ਵੱਡਾ ਉਪਰਾਲਾ ਤੇ ਲੱਗਦਾ punjab ਦੇ ਵਿੱਚ ਇੱਕ ਪਹਿਲਾ ਹੀ ਜ਼ਿਲ੍ਹਾ ਬਣੂਗਾ ਜਿਸ ਨੇ ਇੱਕ ਵੱਡੀ ਮੁਹਿੰਮ ਛੇੜੀ ਆ ਨਸ਼ਾ ਮੁਕਤ punjab ਕਰਨ ਵਾਸਤੇ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਸਮਰਾਲਾ ਦੇ ਡੀਐਸਪੀ ਸਰ Tarlochan Singh ji. ਸਰ, ਬਹੁਤ ਵੱਡਾ ਉਪਰਾਲਾ punjab ਪੁਲਿਸ, ਬੇਸ਼ੱਕ ਮਾਨ ਸਰਕਾਰ ਵੱਲੋਂ ਬਹੁਤ ਵੱਡਾ ਇੱਕ ਵੱਡੀ ਮੁਹਿੰਮ ਵੀ ਵਿੱਢੀ ਗਈ ਹੈ, ਲੇਕਿਨ ਕਿਤੇ ਨਾ ਕਿਤੇ ਜ਼ਿਲ੍ਹਾ ਖੰਨਾ ਪੁਲਿਸ ਵੱਲੋਂ ਇੱਕ ਵੱਡੀ ਮੁਹਿੰਮ ਨੂੰ ਉਪਰਾਲਾ ਕੀਤਾ ਗਿਆ। ਮੰਨਦੇ ਹੋ ਵੀ ਕੁਛ ਹੀ ਸਮੇਂ ਦੇ ਵਿੱਚ ਜ਼ਿਲ੍ਹਾ ਖੰਨਾ ਹੀ ਨਹੀਂ ਪੂਰਾ punjab ਨਸ਼ਾ ਮੁਕਤ ਹੋ ਜਾਊਗਾ?
ਇਹ ਸਾਡੇ punjab ਸਰਕਾਰ ਵੱਲੋਂ ਤੇ ਸਾਡੇ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ ਤੇ ਸਾਡੇ ਐਸਐਸਪੀ ਮੈਡਮ ਅਵਨੀਤ ਕੁੰਡਲ ਜੀ ਵੱਲੋਂ, ਉਹਨਾਂ ਵੱਲੋਂ ਵਿਸ਼ੇਸ਼ ਜਿਹੜੀਆਂ ਹਦਾਇਤਾਂ ਦੇ ਤਹਿਤ ਨਸ਼ਾ ਮੁਕਤ punjab ਨੂੰ ਕਰਨ ਲਈ punjab ਦੀ ਜਿਹੜੀ ਜਵਾਨੀ ਬਿਲਕੁਲ ਉਹਨੂੰ ਸਪੋਰਟਸ ਵਾਲੇ ਪਾਸੇ ਲਾ ਲਾਈਏ ਉਹਨੂੰ, ਉਹਦੇ ਤਹਿਤ ਜਿਹੜਾ ਸਾਡਾ ਇਹ ਬਹੁਤ ਹੀ ਵਧੀਆ ਉਪਰਾਲਾ ਸਾਡੇ ਮੈਡਮ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਦੇ ਥੱਲੇ ਹੋਇਆ। ਇਹਦੇ ਵਿੱਚ ਅੱਡ ਅੱਡ ਜਿਹੜੀ ਹੈ ਸਾਡੇ ਖੰਨੇ ਡਿਸਟ੍ਰਿਕਟ ਦੇ ਵਿੱਚੋਂ ਬਹੁਤ ਹੀ ਵਧੀਆ ਟੀਮਾਂ ਨਾਲ ਪ੍ਰਦਰਸ਼ਨ ਕੀਤਾ। ਮੁੰਡਿਆਂ ਦੀ ਟੀਮਾਂ ਤੋਂ ਬਿਨਾਂ ਜਿਹੜੀ ਸਾਡੀ ਕੁੜੀਆਂ ਦੀ ਟੀਮ ਵੀ ਆ, ਉਹ ਵੀ ਸਾਡੀ ਆ ਖੇਡ ਹੀ ਰਹੀ ਆ ਹੁਣ।
ਮੈਂ ਤੁਹਾਡੇ ਜ਼ਰੀਏ ਇਹ ਸਾਰੀ ਪਬਲਿਕ ਨੂੰ ਮੈਸੇਜ ਲਾਉਣਾ ਚਾਹੁੰਦਾ ਹਾਂ, ਜਿੰਨੇ ਵੀ ਸਾਡੇ ਇਲਾਕੇ ਆ punjab ਦੇ ਵਾਸੀ ਨੇ, ਆਪਣੇ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਜੋੜਨ ਤਾਂ ਕਿ ਜਿਹੜੇ ਬੱਚੇ ਆ ਮਾੜੀ ਸੁਸਾਇਟੀ 'ਚ ਨਾ ਪੈ ਸਕਣ।
ਕਿਸ ਤਰ੍ਹਾਂ ਦੇਖਦੇ ਹੋ ਵੀ ਲੱਗ ਰਿਹਾ ਵੀ ਹੁਣ ਉਹ ਸਮਾਂ ਆ ਗਿਆ ਵੀ ਹੁਣ ਜਿਹੜੀ ਪੂਰੀ ਜਿਹੜੀ punjab ਦੀ ਆਵਾਮ ਹੈ, ਅਗਰ ਪੁਲਿਸ ਦਾ ਸਾਥ ਦਿੰਦੀ ਤਾਂ ਕੁਝ ਘੰਟਿਆਂ ਦੇ ਵਿੱਚ ਹੀ, ਦਿਨਾਂ ਜਾਨੀ ਘੰਟੇ 'ਚ ਨਸ਼ਾ ਬਿਲਕੁਲ punjab ਮੁਕਤ ਹੋ ਸਕਦਾ ਹੈ?
ਇਹ ਜੇ ਪਬਲਿਕ ਸਾਡੇ ਨਾਲ ਐਵੇਂ ਸਹਿਯੋਗ ਦੇਊਗੀ ਜਿਵੇਂ ਹੁਣ ਦੇ ਰਹੀ ਹੈ, ਮੈਂ ਤੇ ਕਹਿੰਦਾ ਕੋਈ ਜ਼ਿਆਦਾ ਲੰਮਾ ਟਾਈਮ ਨਹੀਂ ਲੱਗੂਗਾ, ਬਿਲਕੁਲ ਜਿਹੜਾ ਨਸ਼ਾ ਮੁਕਤ punjab ਸਾਡਾ ਫ੍ਰੀ ਹੋ ਜਾਊ।
ਬਿਲਕੁਲ ਸਮਾਂ ਤੋਂ ਮੇਰੇ ਨਾਲ ਇਸ ਟਾਈਮ ਮੌਜੂਦਾ ਮਾਛੀਵਾੜਾ ਸਾਹਿਬ ਤੋਂ ਐਸਐਚਓ ਬਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਵੱਡਾ ਉਪਰਾਲਾ ਐਸਐਸਪੀ ਮੈਡਮ ਅਮਨੀਤ ਕੌਂਡਲ ਦਾ, ਲੱਗ ਰਿਹਾ ਵੀ ਪਿੰਡਾਂ ਦੇ ਇਲਾਕੇ ਦੇ ਵਿੱਚ, ਜਿੱਦਾਂ ਤੁਸੀਂ ਮਾਛੀਵਾੜਾ ਸਾਹਿਬ ਹੈ, ਕੋਈ ਹੋਰ ਇਲਾਕੇ, ਪਿੰਡਾਂ ਦੇ ਇਲਾਕੇ ਵੀ ਕਾਫੀ ਜਿਹੜੇ ਲੋਕ ਇਸ ਨਸ਼ੇ ਵੱਲ ਚੱਲਦੇ, ਵੀ ਹੁਣ ਉਹ ਸਮਾਂ ਆ ਗਿਆ ਵੀ ਹੁਣ ਪੂਰਾ ਪਿੰਡਾਂ ਦੇ ਨੌਜਵਾਨ ਹੁਣ ਖੇਡਾਂ ਵੱਲ ਜ਼ਿਆਦਾ ਪ੍ਰੇਰਿਤ ਹੋਣਗੇ?
ਬਿਲਕੁਲ ਜੀ, ਹੁਣ ਜਿਵੇਂ ਸਾਡੇ ਇੱਥੇ ਖੇਡਾਂ ਹੋ ਰਹੀਆਂ ਨੇ, ਸਾਰੇ ਪਿੰਡਾਂ ਦੇ ਬੱਚਿਆਂ ਨੂੰ ਵੀ ਇਹਦੇ ਬਾਰੇ ਪਤਾ ਲੱਗ ਰਿਹਾ ਹੈਗਾ ਅਤੇ ਬਾਹਰੋਂ ਆ ਕੇ ਟੀਮਾਂ ਵੀ ਹਿੱਸਾ ਲੈ ਰਹੀਆਂ ਨੇ।
ਉਧਰ ਡੀਐਸਪੀ ਹੈੱਡਕੁਆਟਰ ਸਾਹਿਬ ਜੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ।
ਇਹਦੇ ਨਾਲ ਬੱਚਿਆਂ 'ਤੇ ਬਹੁਤ ਅਸਰ ਪੈਂਦਾ, ਮਾੜੀ ਸੰਗਤ 'ਚੋਂ ਨਿਕਲ ਰਹੇ ਨੇ, ਖੇਡਾਂ ਵਾਲੇ ਪਾਸੇ ਲੱਗ ਰਹੇ ਨੇਗੇ ਉਹ।
ਬੜੀ ਪਿਆਰੀ ਸ਼ਖਸੀਅਤ, ਬੜੇ ਮਾਣਯੋਗ ਤੇ ਸਤਿਕਾਰਯੋਗ punjab ਪੁਲਿਸ ਦੇ ਵੱਡੀ ਅਫਸਰ ਸਾਹਿਬਾਨ ਉਚੇਚੇ ਤੌਰ ਤੇ ਪੁੱਜੇ ਆ ਰਹੇ ਨੇ ਸਾਡੇ ਦਰਮਿਆਨ।
ਅਸੀਂ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਮੁਹਿੰਮ ਹੈ ਹੋਰ ਵੀ ਵਧੀਆ ਚੱਲੂਗੀ, ਜਿਹੜੇ ਬੱਚੇ ਨੇ ਨਸ਼ਾ ਮੁਕਤ ਹੋਣਗੇ ਸਾਰੇ।
ਅਸੀਂ ਧੰਨਵਾਦ ਕਰਦੇ ਹਾਂ ਜੀ, thank you ਜੀ ਆਇਆਂ ਨੂੰ ਆਖਦੇ ਆ ਰਹੇ ਆ।
so ਜ਼ਿਲ੍ਹਾ ਖੰਨਾ ਪੁਲਿਸ ਵੱਲੋਂ ਇੱਕ ਨਸ਼ੇ ਖਿਲਾਫ ਬੜੀ ਵਿੱਢੀ ਗਈ ਮੁਹਿੰਮ, ਮੈਂ ਤੁਹਾਨੂੰ ਦੱਸਦੀ ਕਿ ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਜ਼ਿਲ੍ਹਾ ਖੰਨਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਵੱਲੋਂ punjab ਦੇ ਵਿੱਚ ਜਿਹੜੀ ਸਭ ਤੋਂ ਵੱਡਾ ਟੂਰਨਾਮੈਂਟ ਬੱਚਿਆਂ ਕਰਾ ਕੇ ਇੱਕ ਉਹਨਾਂ ਨੌਜਵਾਨਾਂ ਇੱਕ ਨਵੀਂ ਸੇਧ ਦਿੱਤੀ ਗਈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਹੈਗੇ ਆ ਉਹ ਖੇਡਾਂ ਵੱਲ ਹੋ ਕੇ ਇਹ ਜਿਹੜੇ ਨਸ਼ੇ ਦੀ ਦਲਦਲ ਜਿਹੜੇ ਨੌਜਵਾਨ ਧਸਦੇ ਜਾ ਰਹੇ ਸੀ ਉਹਨਾਂ ਤੋਂ ਦੂਰ ਰਹਿਣ ਤੇ punjab ਨੂੰ ਨਸ਼ਾ ਮੁਕਤ ਕਰਨ ਵਿੱਚ punjab ਪੁਲਿਸ ਤੇ punjab ਸਰਕਾਰ ਦਾ ਇੱਕ ਸਾਥ ਦੇ ਕੇ punjab ਨੂੰ ਇੱਕ ਸੁਨਹਿਰਾ ਯਾਨੀ ਕਿ ਰੰਗਲਾ punjab ਬਣਾਉਣ ਵਿੱਚ ਆਪਣਾ ਇੱਕ ਬਹੁਤ ਵੱਡਾ ਦਾਇਤਵ ਨਿਭਾਉਣ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਸਮਰਾਲਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।